ਕੁਛ ਕਰੀਏ, ਕੁਛ ਕਰੀਏ, ਨਸ ਨਸ ਮੇਰੀ ਖੋਲੇ, ਹਾਏ ਕੁਛ ਕਰੀਏ।
ਅੱਜ ਦੀ ਪੀਟੀਐਮ ਵਿੱਚ ਸਾਡੇ ਸਕੂਲ ਵੱਲੋਂ ਆਪ ਜੀ ਦਾ ਸਵਾਗਤ ਹੈ।
ਸਰਕਾਰੀ ਸਕੂਲਾਂ ਦੀ ਬਦਲਦੀ ਹੋਈ ਨੁਹਾਰ ਤੇ ਸਰਕਾਰੀ ਸਕੂਲਾਂ ਦਾ ਬਦਲਦਾ ਹੋਇਆ ਚਿਹਰਾ, ਬਹੁਤ ਸਾਰੇ ਬਦਲਾਅ ਤੇ ਹਰ ਬਦਲਾਅ ਦੇ ਵਿੱਚ ਇੱਕ ਰਚਨਾਤਮਕਤਾ, ਇੱਕ ਸਿਰਜਣਾਤਮਕਤਾ। ਸਰਕਾਰੀ ਸਕੂਲ ਉੱਚੀਆਂ ਮੁਕਾਮਾਂ ਨੂੰ ਛੋਹ ਰਹੇ ਨੇ ਤੇ ਅੱਜ ਸੋਲਾਂ ਦਸੰਬਰ Mega P T meet ਹੈ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ। ਤੇ ਦੇਖੋ ਕਿਵੇਂ ਪੇਰੈਂਟਸ ਜਿਹੜੇ ਨੇ ਉਹ ਹੁਮ ਹੁਮਾ ਕੇ ਸਰਕਾਰੀ ਸਕੂਲਾਂ ਵਿੱਚ ਆਪਣੇ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਜਾਣਕਾਰੀ ਲੈਣ ਆ ਰਹੇ ਹਨ। ਅੱਗੇ ਦੇਖਦੇ ਹਾਂ ਕਿ ਅੱਜ ਦੇ ਪੂਰੇ ਦਿਨ ਦੇ ਵਿੱਚ ਕੀ ਕੀ ਵਾਪਰਦਾ ਹੈ।
ਇਹੀ ਰੋਲ ਨੰਬਰ ਸੀ ਨਾ ਸਿਮਰਨ? ਹਾਂਜੀ, ਇੱਥੇ ਸਾਈਨ ਕਰੋ।
ਪੰਜਾਹ ਪਰਸੈਂਟ ਮਿਨੀਮਮ ਹੈਗੀ ਸਮਾਜਿਕ ਤੋਂ ਵੀ ਘੱਟ ਛੁੱਟੀ ਹੈ। ਘਰ ਜਾਂਦੀ ਪੜ੍ਹਨ?
ਠੀਕ ਆ, ਇਸ ਕਰਕੇ ਮੈਕਸਿਮਮ ਕੋਸ਼ਿਸ਼ ਕਰੋ ਜਿੱਥੇ ਸਮਝ ਨਹੀਂ ਲੱਗਦੀ ਤੇ ਤੁਸੀਂ ਪੁੱਛ ਸਕਦੇ ਹੋ। ਠੀਕ ਹੈ ਜੀ, thank you. ਹਾਂਜੀ, ਆ ਜਾਓ, ਬੈਠੋ ਜੀ।
ਅਧਿਆਪਕ ਮਾਪੇ ਮਿਲਣੀ ਦਾ ਮਤਲਬ ਥੋੜਾ ਜਿਹਾ ਸਮਝੋ ਕਿ ਆਪਣੇ ਬੱਚੇ ਦੇ ਬਾਰੇ 'ਚ ਇਹ ਜਾਣਕਾਰੀ ਲੈਣੀ ਕਿ ਉਹ ਵੱਖਰੇ ਵੱਖਰੇ ਵਿਸ਼ਿਆਂ ਦੇ ਵਿੱਚ, ਜਿਵੇਂ ਜਿੰਨਿਆਂ ਕੁ ਵਿਸ਼ਿਆਂ ਦੀ ਤੁਹਾਨੂੰ ਜਾਣਕਾਰੀ ਹੈ ਕਿ ਹਿਸਾਬ ਹੈ, ਸਾਇੰਸ ਹੈ, ਅੰਗਰੇਜ਼ੀ ਹੈ, ਹਿੰਦੀ ਹੈ, ਪੰਜਾਬੀ ਹੈ, ਉਹਨਾਂ ਦੇ ਅਧਿਆਪਕਾਂ ਕੋਲ ਜਾਣਾ, ਉਹਨਾਂ ਨੂੰ ਪੁੱਛਣਾ ਕਿ ਮੇਰੇ ਬੱਚੇ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ। ਇਸ ਤੋਂ ਇਲਾਵਾ ਸਕੂਲ ਪ੍ਰਿੰਸੀਪਲ ਕੋਲੋਂ ਪਤਾ ਕਰਨਾ ਕਿ ਮੇਰੇ ਬੱਚੇ ਦਾ ਜਿਹੜਾ ਮੰਚ ਹੈ, ਸਟੇਜ ਹੈ, ਉਹਦੇ ਵਿੱਚ ਉਹਦੀ ਸਪੋਰਟਸ ਦੇ ਵਿੱਚ ਜਾਂ ਫਿਰ ਜਿਹੜੀ ਡਰਾਮਾਟਾਈਜੇਸ਼ਨ ਹੁੰਦੀ ਹੈ, ਹੋਰ ਜਿਹੜੀਆਂ ਦੂਸਰੀਆਂ ਐਕਟੀਵਿਟੀਜ਼ ਹੁੰਦੀਆਂ ਨੇ, ਉਹਦੇ ਵਿੱਚ ਮੇਰਾ ਬੱਚਾ ਕਿਹੋ ਜਿਹਾ ਕੀ ਕਾਰਗੁਜ਼ਾਰੀ ਕਰ ਰਿਹਾ। ਠੀਕ ਹੈ, ਤੁਸੀਂ ਆਮ ਤੌਰ ਤੇ ਵੇਖਦੇ ਹੋ ਤੁਹਾਡੇ ਬੱਚੇ ਜਿਹੜੇ ਨੇ ਉਹ ਘਰਾਂ ਦੇ ਵਿੱਚ ਗੀਤ ਗਾ ਰਹੇ ਹੁੰਦੇ ਨੇ, ਤੁਸੀਂ ਕਹਿੰਦੇ ਹੋ ਇਹ ਤੇ ਗੀਤ ਤੇ ਬੜਾ ਵਧੀਆ ਗਾ ਰਿਹਾ, ਪਰ ਕੀ ਉਹ ਗੀਤ ਸਿਰਫ ਤੁਹਾਡੇ ਘਰ ਦੇ ਅੰਦਰ ਹੀ ਤੇ ਨਹੀਂ ਗਾ ਰਿਹਾ? ਕੀ ਉਹਨੂੰ ਐਕਸਪੋਜ਼ਰ ਸਕੂਲ ਦੇ ਵਿੱਚ ਦਿੱਤਾ ਜਾ ਰਿਹਾ? ਕਿ ਉਹਨੂੰ ਇੱਕ ਮੌਕਾ ਮਿਲੇ ਤੇ ਉਹ ਆਪਣੇ ਆਪ ਨੂੰ ਇੱਕ ਵਧੀਆ ਗਵੱਈਆ ਸਾਬਤ ਕਰ ਸਕੇ?
ਕੀ ਤੁਹਾਡਾ ਬੱਚਾ ਜੇਕਰ ਬੜੀ ਵਧੀਆ ਪੇਂਟਿੰਗ ਕਰ ਰਿਹਾ ਘਰ ਦੇ ਵਿੱਚ, ਕੀ ਉਹਨੂੰ ਇੰਨਾ ਮੌਕਾ ਸਕੂਲ ਦੇ ਰਿਹਾ ਹੈ ਜਾਂ ਸਕੂਲ ਨੇ ਉਸ ਚੀਜ਼ ਨੂੰ ਵਾਚ ਕੀਤਾ ਹੈ ਕਿ ਉਹ
ਵੀ ਆ ਮੈਥ ਦੇ ਛੋਟੇ ਛੋਟੇ ਜਿਹੜੇ ਸਾਹਮਣੇ ਸਾਰੇ ਉਹ ਲੰਮੇ ਆ ਜਾਣ। ਇਹਨਾਂ ਨੂੰ ਆਪਾਂ ਦੇਖੋ A B C ਦੇ ਲੈਵਲ ਤੋਂ ਸ਼ੁਰੂ ਕੀਤਾ, ਠੀਕ ਹੈ, ਕਿ ਜਿਨ੍ਹਾਂ ਨੂੰ A B C ਵੀ ਪੜ੍ਹਨੀ ਆਉਂਦੀ।
ਉਹ ਹੁਣ ਪੱਠੇ ਪੁੱਠੇ ਲੈ ਕੇ ਆਉਂਦਾ।
ਨਹੀਂ, ਵੈਸੇ ਮੈਂ ਵੈਸੇ ਘਰ ਕਿੱਦਾਂ ਦਾ ਹੈ?
ਹਾਂਜੀ।
ਮਤਲਬ ਜਿਵੇਂ ਇੱਕ ਹੁੰਦਾ ਓਬੀਡੀਐਂਟ ਬੱਚਾ ਹੈ, ਇੱਕ ਹੁੰਦਾ ਕਿ ਥੋੜਾ ਜਿਹਾ ਜਿਵੇਂ ਜਵਾਬ ਜਵੂਬ ਦੇ ਦਿੰਦਾ। ਘਰ ਵੀ ਇਦਾਂ ਹੀ ਹੈ?
ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਅਸੀਂ ਬੱਚਿਆਂ ਦੇ ਬੇਸਿਕ ਲੈਵਲ, ਮੁੱਢਲੀਆਂ ਜਿਹੜੀਆਂ ਵਾ, ਉਹਨਾਂ ਦੇ ਪੜਾਅ ਬਾਰੇ ਜਾਣਕਾਰੀ ਹਾਸਲ ਕਰਾਂਗੇ। ਜਿਵੇਂ ਗਣਿਤ ਵਿੱਚ ਵੇਖੋ, ਇਹਨਾਂ ਦਾ ਲੈਵਲ ਹੁੰਦਾ ਹੈ ਘਟਾਓ ਦਾ, ਸੰਖਿਆ ਪਹਿਚਾਣ, ਪਰ ਕਈ ਬੱਚਿਆਂ ਨੂੰ ਉਹ ਵੀ ਨਹੀਂ ਆਉਂਦੀ। ਤੇ ਇਹ ਬੜਾ ਵਧੀਆ ਉਹਨਾਂ ਵੱਲੋਂ, ਵਿਭਾਗ ਵੱਲੋਂ ਜਿਹੜਾ ਉਪਰਾਲਾ ਕੀਤਾ, ਬੜਾ ਵਧੀਆ। ਸਾਨੂੰ ਬੱਚਿਆਂ ਨੂੰ ਪਤਾ ਲੱਗ ਰਿਹਾ ਹੈ ਕਿ ਕਿਹੜਾ ਬੱਚਾ ਕਿਸ ਲੈਵਲ ਤੇ ਹੈ। ਟੈਸਟਿੰਗ ਦੌਰਾਨ ਅਸੀਂ ਜਦੋਂ ਟੈਸਟਿੰਗ ਕੀਤੀ ਹੈ ਨਾ, ਤੁਹਾਡਾ ਬੱਚਾ ਸੰਖਿਆ ਪਹਿਚਾਣ ਤੇ ਸੀ, ਪਰ ਹੁਣ ਹੁਣ ਇਹਦਾ ਲੈਵਲ ਵੱਧ ਰਿਹਾ ਹੈ, ਘਟਾਓ ਤੇ ਆ ਗਿਆ। ਤੇ ਮੈਂ ਹੀ ਕਹਾਂਗਾ ਕਿ ਸਰਕਾਰ ਨੇ ਜੋ ਵੀ ਕੀਤਾ, ਬਹੁਤ ਵਧੀਆ ਕੀਤਾ ਹੈ। ਇਹਦੇ ਨਾਲ ਬੱਚਿਆਂ ਦਾ ਸਾਨੂੰ ਹਰ ਪੱਖੋਂ ਜਿਹੜਾ ਉਹ ਪਤਾ ਲੱਗ ਰਿਹਾ ਲੈਵਲ ਕਿਹੜੇ ਪੱਧਰ ਦਾ।
ਫਿਰ ਇਹਦਾ ਨਾਮ ਰੱਖਣਾ ਪੈਣਾ, ਕਿਉਂਕਿ ਇਹ ਧਿਆਨ ਨਹੀਂ ਦਿੰਦਾ ਪੜ੍ਹਾਈ ਵੱਲ। ਗੱਲਾਂ ਜ਼ਿਆਦਾ। ਇਹਨੂੰ ਬੁੱਕਸ ਮਿਲੀ ਜੇ ਸਰਕਾਰ ਵੱਲੋਂ ਇੱਧਰੋਂ ਮਿਸ਼ਨ ਸਮਰੱਥ ਦੀ, ਇਹਨੇ ਉਹ ਵੀ ਗਵਾਈ ਤੇ ਅੱਗੋਂ ਮੈਨੂੰ ਜਵਾਬ ਨਹੀਂ ਦਿੱਤਾ ਕਿ ਕਿੱਥੇ ਆ ਜਾਂ ਕਿੱਥੇ ਰੱਖੀ ਆ, ਕਿੱਥੇ ਗਈ ਹੈ, ਕੋਈ ਪਤਾ ਨਹੀਂ। ਕੀ ਕਰੀਏ ਇਹਦਾ?
ਪੰਜਾਬ ਸਰਕਾਰ ਦੀ ਇਹ ਜੋ ਮੁਹਿੰਮ ਹੈ, ਇਸ ਦੇ ਵਿੱਚ ਪੇਰੈਂਟਸ ਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ ਸਕੂਲਾਂ ਨੂੰ ਵਿਜ਼ਿਟ ਕਰਕੇ? ਆਓ ਅਸੀਂ ਜਾਣਦੇ ਹਾਂ। ਹਾਂਜੀ।
ਸਤਿ ਸ਼੍ਰੀ ਅਕਾਲ, ਮੈਂ ਹਰਗੁਣ ਸਲਮਾਨ ਦੀ ਮੰਮਾ, ਮੇਰਾ ਨਾਮ ਰਾਖੀ ਔਰ ਮੈਨੂੰ ਬਹੁਤ ਅੱਛਾ ਲੱਗ ਰਿਹਾ। ਮੇਰਾ ਬੇਟਾ ਬਹੁਤ ਅੱਛਾ ਪੜ੍ਹਦਾ ਹੈ। ਇੱਥੇ ਦੇ ਅਧਿਆਪਕ ਔਰ ਟੀਚਰਸ ਬਹੁਤ ਸਪੋਰਟ ਕਰਦੇ ਹੈ। ਹਰ ਚੀਜ਼ ਦੀ ਇਹਨਾਂ ਨੂੰ ਮਿਲਦੀ ਹੈ, ਸਹੂਲਤ ਵੀ ਹੈ ਔਰ ਮੇਰਾ ਬੇਟਾ ਮੈਨੂੰ ਲੱਗਦਾ ਹੈ ਇੱਥੇ ਨਾਮ ਰੋਸ਼ਨ ਕਰਕੇ ਜਾਏਗਾ ਸਕੂਲ ਦਾ। ਬਸ ਮੈਂ ਇਹੋ ਹੀ ਚਾਹੁੰਦੀ ਹਾਂ, ਆਪਣੇ ਟੀਚਰਸ ਔਰ ਸਰ ਇਹ ਸਕੂਲ ਦਾ ਇੰਨਾ ਕੁ ਨਾਮ ਰੋਸ਼ਨ ਕਰੇ ਔਰ ਜਿਹੜਾ ਵੀ ਕਵੇ ਕਿ ਇੱਥੋਂ ਪੜ੍ਹ ਕੇ ਗਿਆ ਮੇਰਾ ਬੇਟਾ।
ਜਿੰਨੇ ਵੀ ਇਹ ਲਗਾਏ ਗਏ ਨੇ, ਸਕੂਲ ਦੇ ਵਿੱਚ ਕੀ ਕੀ ਚੱਲ ਰਿਹਾ, ਸਾਇੰਸ ਦਾ, ਮੈਥ ਦਾ, ਸੋਸ਼ਲ ਸਟੱਡੀ ਦਾ, ਬਿਜ਼ਨਸ ਪਲਾਸਟਰ the, each and every activity ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਲਕਲਾਂ ਦੇ ਵਿੱਚ ਪੂਰੀ ਟਰਾਂਸਪੇਰੈਂਟ।
ਤੇ ਚੁੱਕੇ ਜਾਣ ਡੇ ਆ। ਸਹੀ ਗੱਲ ਆ, ਪੰਜਾਬ ਚੋਂ ਕਿੰਨੀ ਇੰਡਸਟਰੀ ਬਾਹਰ ਲੈ ਗਏ ਗੁਜਰਾਤ ਦੇ ਵਿੱਚ।
ਬਹੁਤ
ਬਾਕੀ ਚਲੋ ਮਹਾਰਾਜ ਕਿਰਪਾ ਕਰੇ, ਦਇਆ ਤਾਂ ਹੈਗਾ ਭਗਵੰਤ ਮਾਨ।
ਦੇਖੋ ਜੀ, ਆਰਟ ਵੀ ਹੈ, ਸਾਇੰਸ ਵੀ ਹੈ ਜੀ।
ਮੈਡਮ ਹੈ ਸਾਡੇ ਜਲੰਧਰ, ਬੜੇ ਮਿਹਨਤੀ।
ਬੱਚਿਆਂ ਨੇ ਹੀ ਬਣਾਇਆ ਹੋਇਆ ਸਾਰਾ ਕੁਝ।
ਅੱਜ ਪੇਂਟਿੰਗ ਵਗੈਰਾ ਕੀਤੀ ਬੱਚਾ ਕੀਤੀ ਸਾਰੀ?
ਹਾਂਜੀ ਹਾਂਜੀ, ਇਹ ਮੈਡਮ ਕਰਵਾਉਂਦੇ ਆ।
ਇਹ ਫਿਰ ਮੇਨ ਜਿਹੜੀ ਗੱਲ ਹੈ ਨਾ, ਇਹ ਸਾਰਾ ਕੰਮ ਬੱਚਿਆਂ ਦਾ ਕੀਤਾ ਹੈ।
ਇਹ ਵਾਲਾ ਬੱਚਿਆਂ ਤਿਆਰ ਕਰਵਾਇਆ
ਹਾਂਜੀ
ਹਾਂ
ਪੰਪ ਲਾ ਕੇ?
ਹਾਂਜੀ।
ਇਹ ਬੱਚਿਆਂ ਦਾ ਕੀਤਾ ਕੰਮ ਹੈ।
ਇਹ ਆਪਾਂ ਨਾ ਮਾਡਲ ਲੈ ਕੇ ਗਏ ਸੀਗੇ ਅਵਾਰਡ ਵਾਸਤੇ ਤੇ ਮੋਟਰ ਲਗਾ ਕੇ ਪਾਣੀ ਉੱਪਰ ਜਾਂਦਾ ਹੈ, ਫਿਰ ਉਹ ਉਹੀ ਡ੍ਰਿਪ ਇਰੀਗੇਸ਼ਨ ਰਾਹੀਂ ਨਾ ਹੌਲੀ ਹੌਲੀ ਪਾਣੀ ਉੱਪਰ ਜਾਂਦਾ ਹੈ, ਫਿਰ ਵੇਸਟ ਪਾਣੀ ਫਿਰ ਨੀਚੇ ਆਉਂਦਾ ਹੈ ਵਿੱਚ, ਉਸੇ ਨੂੰ ਅਸੀਂ ਰੀਯੂਜ਼ ਕਰਦੇ ਹਾਂ।
ਅੱਛਾ ਅੱਛਾ। ਉਸੇ ਨੂੰ ਫੇਰ ਚਲਾ।
ਇਹ ਬੱਚਿਆਂ ਦਾ ਕੰਮ ਹੈ ਜੀ ਸਾਰਾ ਦਾ ਸਾਰਾ।
ਸਰਕਾਰੀ ਸਕੂਲ, ਸਰਕਾਰੀ ਸੈਕੰਡਰੀ ਸਕੂਲ ਵਿੱਚ ਪੜ੍ਹਦਾ ਹੈ ਤੇ ਵੇਖੋ ਕਿੰਨੇ ਸੋਹਣੇ ਸੋਹਣੇ ਆਪਣੇ ਮਨੋਂ ਕੰਮ ਕਰ ਰਿਹਾ ਹੈ।
ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਹੁੰਮ ਹੁਮਾ ਕੇ ਪੇਰੈਂਟਸ ਜਿਹੜੇ ਨੇ ਆਪਣੇ ਬੱਚਿਆਂ ਦੀ ਜਾਣਕਾਰੀ ਜਿਹੜੀ ਆ ਉਹ ਹਾਸਲ ਕਰ ਰਹੇ ਨੇ। ਸਾਡੇ ਸਕੂ- ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬਲ ਕਲਾਂ ਵਿੱਚ ਵੀ ਅੱਜ ਸਵੇਰ ਤੋਂ ਵੱਡੀ ਗਿਣਤੀ ਵਿੱਚ ਪੇਰੈਂਟਸ ਜਿਹੜੇ ਨੇ ਆਏ ਨੇ ਤੇ ਆਪਾਂ ਇਹਨਾਂ ਦੇ ਵਿ- ਵਿਚਾਰ ਜ਼ਰੂਰ ਲੈਣੇ ਚਾਹਾਂਗੇ ਕਿ ਇਹਨਾਂ ਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ।
ਬਹੁਤ ਵਧੀਆ ਪੜ੍ਹਾਈ ਹੈ, ਸਕੂਲ ਵੀ ਸਾਫ਼ ਸੁਥਰਾ, ਵਧੀਆ ਸਫਾਈ ਹੋ ਰਹੀ ਆ। ਮਤਲਬ ਚੰਗਾ, ਮਤਲਬ ਚੰਗੇ ਵਿਚਾਰ ਆ ਰਾਜਕੁਮਾਰ ਸਰ ਅੱਜ ਦੇ। ਬਹੁਤ ਧੰਨਵਾਦ ਕਰਦੇ ਹਾਂ। ਇੱਦਾਂ ਸਕੂਲ ਨੂੰ ਚਲਾਓ ਅੱਗੇ ਤੋਂ, ਬਹੁਤ ਵਧੀਆ।
ਧੰਨਵਾਦ ਜੀ, ਧੰਨਵਾਦ। ਹਾਂਜੀ ਸਰ, ਪਲੀਜ਼ ਆਣਾ, ਆਓ ਸਰ।
ਇਸ ਤਰ੍ਹਾਂ
ਜੀ ਸਰ, ਤੁਹਾਡਾ ਬੱਚਾ ਕਿਹੜੀ ਕਲਾਸ 'ਚ ਪੜ੍ਹਦਾ ਸਰ?
Plus one.
Plus one. ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੈ ਸਰ?
ਬਹੁਤ ਅੱਛੀ ਹੈ ਜੀ।
What about the teachers and infrastructure?
teachers ਬਹੁਤ ਮਿਹਨਤ ਕਰ ਰਹੇ ਨੇ ਔਰ ਇਹ ਬਹੁਤ ਹੀ ਅੱਛਾ ਲੱਗ ਰਿਹਾ ਹੈ ਕਿ ਸਾਡੇ ਸਰਕਾਰੀ ਸਕੂਲ ਬੜੀ ਅੱਛੀ ਤੇਜ਼ੀ ਨਾਲ ਤਰੱਕੀ ਕਰ ਰਹੇ ਨੇ ਔਰ ਬਹੁਤ ਹੀ ਅੱਛੀ ਕਾਰਗੁਜ਼ਾਰੀ ਕਰ ਰਹੇ ਨੇ।
ਸਰ, ਤੁਸੀਂ ਪਬਲਿਕ ਸਕੂਲਾਂ ਦੀ ਪੀਟੀਐਮ ਦੇਖੀ ਹੋਏਗੀ, ਅੱਜ ਸਰਕਾਰੀ ਸਕੂਲ ਦੀ ਪੀਟੀਐਮ ਵਿੱਚ ਤੁਹਾਨੂੰ ਕੁਝ ਪ੍ਰੋਗਰੈਸ ਨਜ਼ਰ ਆ ਰਹੀ ਹੈ ਜੀ?
ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਦੇਖ ਰਿਹਾ ਕਿ ਇਹ ਕੰਪੀਟੀਟਿਵ ਹੁੰਦੇ ਜਾ ਰਹੇ ਨੇ ਸਰਕਾਰੀ ਸਕੂਲ।
It's all natural, it's all natural, not artificial. Thank you very much.
ਤੁਹਾਡਾ ਸਾਰਿਆਂ ਦਾ ਮੇਰੇ ਸਕੂਲ ਵਿੱਚ ਜੀ ਆਇਆਂ, ਮੇਰੇ ਪਰਿਵਾਰ ਵੱਲੋਂ ਜੀ ਆਇਆਂ ਨੂੰ ਕਹਿੰਦੀ ਹਾਂ ਤੇ ਆਸ ਕਰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਧਿਆਨ ਰੱਖੋ। ਕੁਝ ਮੁਸ਼ਕਲਾਂ ਦਾ ਸਾਹਮ- ਸਾਹਮਣਾ ਕਰਨਾ ਪੈਂਦਾ, ਜਦ ਤੱਕ ਤੁਹਾਡਾ ਸਹਿਯੋਗ ਨਹੀਂ ਮਿਲੇਗਾ ਤਦ ਤੱਕ ਅਸੀਂ ਉਸ ਨੂੰ ਪੂਰਾ ਨਹੀਂ ਕਰ ਸਕਦੇ। ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਪੰਕਚੁਅਲ ਬਣਾਓ, ਸਮੇਂ ਦੇ ਪਾਬੰਦ ਬਣਾਓ, ਸਮੇਂ ਦੀ ਵੈਲਿਊ ਦਾ ਦੱਸੋ ਕਿ ਜਿਹੜਾ ਸਮਾਂ ਬੀਤ ਗਿਆ ਹੈ ਨਾ, ਉਹ ਦੁਬਾਰਾ ਵਾਪਸ ਨਹੀਂ ਆਉਣਾ ਸਾਡੇ ਹੱਥ ਵਿੱਚ। ਇਸ ਕਰਕੇ ਸਮੇਂ ਦਾ ਸਦਉਪਯੋਗ ਕਰੋ, ਠੀਕ ਹੈ ਜੀ। ਜਿੱਦਾਂ ਸਰ ਨੇ ਤੁਹਾਨੂੰ ਦੱਸਿਆ ਹੈ ਕਿ ਹਾਰਡਲੀ ਤੁਸੀਂ ਇੱਕ ਘੰਟਾ ਕੱਢੋਗੇ ਨਾ ਆਪਣੇ ਬੱਚੇ ਲਈ, ਤਾਂ ਉਹ ਹੀ ਬਹੁਤ ਹੈ। ਮੈਂ ਹੋ ਗਈ। ਹਾਂਜੀ।
ਕਿੰਨੇ ਕਾ ਸਾਰੇ ਜਿਹੜੇ ਨਹੀਂ ਕੰਪਿਊਟਰ ਹੀ ਇਸ ਤਰ੍ਹਾਂ ਮੈਂ ਰੱਖੀ ਆ, ਵੇਖੋ ਤੁਸੀਂ ਲਾ ਲਓ ਵੀ ਇਹ ਆਮ ਨਹੀਂ ਨਾ ਗੱਲ ਹੈਗੀ। ਨਹੀਂ ਤਾਂ ਆਮ ਸਕੂਲਾਂ 'ਚ ਉਹੋ ਹੀ ਆ ਜਿਹੜਾ ਬਸ ਹੋ ਗਿਆ ਕਲਾਸ, ਹੋ ਗਿਆ ਨੌਕਰੀ ਤੇ ਚਲੋ ਜੀ।
ਨਹੀਂ ਨਹੀਂ, ਉਹ ਸਿਸਟਮ
ਬਸ ਬਸ ਬਸ। ਓਕੇ ਸਾਰੇ ਦੋ ਚਾਰ ਭਾਵੇਂ ਕਿ ਉਹ ਮੈਨੂੰ ਨਹੀਂ ਪਤਾ, ਚਲੋ ਉਹ ਵੀ ਵਧੀਆ ਗੱਲ ਹੈ, ਉਹ ਵੀ ਹੋਣੀ ਚਾਹੀਦੀ। ਇਹੋ ਚੀਜ਼ਾਂ ਕਰਕੇ ਲੱਖਾਂ ਰੁਪਈਆਂ ਦੀ ਲੁੱਟ ਖਸੁੱਟ ਹੋਣ ਡਈ ਹੈ, ਲੱਖਾਂ ਦੀ।
ਨਹੀਂ, ਵੇਖੋ ਜੀ, ਟੈਲੈਂਟ ਜਿਹੜਾ ਹੈਗਾ ਨਾ, ਉਹ ਸਰਕਾਰੀ ਸਕੂਲਾਂ 'ਚ ਕਿਤੇ ਜ਼ਿਆਦਾ ਹੈਗਾ।
ਜ਼ਿਆਦਾ ਹੈਗਾ।
ਠੀਕ ਹੈ।
ਵੇਖੋ ਹੁਣ ਉੱਥੇ ਜਿਹੜਾ ਟੀਚਰ ਆ, ਟੀਚਰ ਉੱਥੇ ਪੜਿਆ ਬਾਰਾਂ ਪੜਿਆ, ਬੜੀ ਹੱਦ ਹੈਗੀ ਇਹਨਾਂ ਕੋਲ, ਕਿਉਂਕਿ ਮੇਰਾ ਸਕੂਲ 'ਚ ਹੀ ਸਾਰੀ ਦਿਹਾੜੀ ਚੱਕਰ ਸਾਡੇ ਸਾਰੇ ਮੈਂ ਚਲੋ ਆਪਣੇ ਮੇਰੀਆਂ ਗੱਡੀਆਂ ਲੱਗੀਆਂ ਹੋਈਆਂ, ਪਰ ਮੈਂ ਗੱਲ ਕਰਦਾ ਵੀ ਇੱਥੇ ਵੇਖੋ ਕਿੰਨੇ ਕਿੰਨੇ ਸਾਡੇ ਕੋਲ ਪੜ੍ਹੇ ਟੀਚਰ ਆ, ਪਰ ਫਿਰ ਵੀ ਲੋਕ ਜਿਹੜੇ ਨਾ ਉੱਧਰ ਨੂੰ ਭੱਜਦੇ ਆ, ਫਿਰ ਵੀ ਲੋਕ ਉੱਧਰ ਨੂੰ ਭੱਜਦੇ ਆ।
ਕੁਆਲਿਟੀ ਇਹ ਤਾਈਓ।
ਉਹ ਤੇ ਪ੍ਰਮਾਤਮਾ ਦਾ ਹੱਥ ਹੋਏ ਇੱਥੋਂ ਤਰੱਕੀ ਕਰ ਸਕਦਾ। ਜਿਹਨੇ ਨਹੀਂ ਤਰੱਕੀ ਕਰਨੀ, ਉਹ ਭਾਵੇਂ ਪ੍ਰਾਈਵੇਟ ਚੱਲੇ ਤੇ ਭਾਵੇਂ ਜਿੱਥੇ ਮਰਜ਼ੀ ਚੱਲੇ, ਉਹ ਤਰੱਕੀ ਨਹੀਂ ਕਰ ਸਕਦਾ। ਦੂਸਰੀ ਗੱਲ, ਨਸ਼ਿਆਂ ਦੀ ਲਹਿਰ ਦੱਸੀ ਹੈ ਖਾਲਸਾ ਜੀ। ਚਲੋ ਬੜੀਆਂ ਇਹਨਾਂ ਦੱਸੀਆਂ ਗੱਲਾਂ, ਸੁਝਾਅ ਬੜਾ ਬਹੁਤ ਵਧੀਆ ਦਿੱਤਾ ਨਸ਼ਿਆਂ ਬਾਰੇ ਵੀ।
ਕੀ ਦੇਖਿਆ, ਕੀ ਵਿਚਾਰਿਆ, ਸਰਕਾਰੀ ਸਕੂਲਾਂ ਦੇ ਅੰਦਰ ਉਹਨਾਂ ਦੇ ਬੱਚਿਆਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ, ਸੁਝਾਅ ਵੀ ਦਿੱਤੇ ਜਾ ਰਹੇ ਨੇ ਤੇ ਕਮੈਂਟਸ ਵੀ ਦਿੱਤੇ ਜਾ ਰਹੇ ਨੇ।
ਦੋਸਤਾ, ਇਹ ਹਸਤਾਖਰ ਨਹੀਂ, ਸਗੋਂ ਇਹ ਹਲਚਲ ਹੈ। ਹਲਚਲ ਹੈ ਸਮੇਂ ਦੀ ਬਦਲਦੀ ਰੰਗਤ ਦੀ, ਹਲਚਲ ਹੈ ਸੋਚ, ਤਕਨੀਕ ਅਤੇ ਸਿੱਖਿਆ ਦੀ ਸੰਗਤ ਦੀ। ਇਹ ਹਲਚਲ ਹੈ ਸਮੇਂ ਦੀ ਬਦਲਦੀ ਦਿੱਖ ਦੀ ਤੇ ਇਹ ਸੋਚ ਹੈ ਮੇਰੇ ਦੇਸ਼ ਦੇ ਨਿਖਰਦੇ ਹੋਏ ਭਵਿੱਖ ਦੀ।
ਜਿਹੜੇ ਬੱਚੇ ਤੁਸੀਂ ਸਮਾਜ ਨੂੰ ਦਿੱਤੇ ਨੇ, ਪੈਦਾ ਕੀਤੇ ਨੇ, ਉਹ ਬੱਚਿਆਂ ਨੂੰ ਕੁਝ ਨਾ ਕੁਝ ਬਣਦੇ ਦੇਖਣ ਦੇ ਲਈ ਤੁਹਾਨੂੰ ਆਪਣੇ ਸਮੇਂ ਦੀ ਕੁਝ ਨਾ ਕੁਝ ਕੁਰਬਾਨੀ ਕਰਨੀ ਪਏਗੀ। ਇਹ ਤਾਂ ਹੀ ਬਦਲਾਅ ਆ ਸਕਦਾ ਹੈ। ਕ੍ਰਾਂਤੀਆਂ ਉਦੋਂ ਪੈਦਾ ਹੁੰਦੀਆਂ ਨੇ, ਕ੍ਰਾਂਤੀ ਕਿਸੇ ਇੱਕ ਵਿਅਕਤੀ ਦੀ ਪੈਦਾਇਸ਼ ਨਹੀਂ ਹੁੰਦੀ, ਕ੍ਰਾਂਤੀ ਸਮੂਹਿਕ ਹੁੰਦੀ ਹੈ। ਜੇਕਰ ਸਰਕਾਰ ਦਾ ਕੋਈ ਨੁਮਾਇੰਦਾ ਕੋਈ ਕ੍ਰਾਂਤੀ ਲਿਆਣੀ ਚਾਹੁੰਦਾ ਹੈ, ਜੇਕਰ ਕਿਸੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਕੋਈ ਅਧਿਆਪਕ ਕੋਈ ਕ੍ਰਾਂਤੀ ਕ੍ਰੀਏਟ ਕਰਨਾ ਚਾਹੁੰਦਾ ਹੈ, ਤੇ ਉਹਦੇ ਵਿੱਚ ਉਹ ਇਕੱਲਾ ਕ੍ਰਾਂਤੀ ਨਹੀਂ ਕ੍ਰੀਏਟ ਕਰ ਸਕਦਾ। ਉਹਦੇ ਲਈ ਕੋਈ ਜ਼ਰੂਰਤ ਕਾਹਦੀ ਹੁੰਦੀ ਹੈ? ਉਹਦੇ ਲਈ ਇੱਕ ਪੂਰੇ ਸਮਾਜ ਦੀ ਜ਼ਰੂਰਤ ਹੁੰਦੀ ਹੈ। ਜਿਵੇਂ ਮਾਣ ਹੈ ਸਰਕਾਰੀ ਸਕੂਲਾਂ ਤੇ, ਮਾਣ ਹੈ ਸਰਕਾਰੀ ਸਕੂਲਾਂ ਤੇ, ਮਾਣ ਹੈ ਸਰਕਾਰੀ ਸਕੂਲਾਂ ਤੇ। ਕੀ ਤੁਸੀਂ ਸਹਿਮਤ ਹੋ ਜੀ? Thank you. ਮਾਣ ਹੈ ਸਰਕਾਰੀ ਸਕੂਲਾਂ ਤੇ, ਮਾਣ ਹੈ ਸਰਕਾਰੀ ਸਕੂਲਾਂ ਤੇ।
सूरज चंदा तारे जुगनू सबकी अपनी हस्ती है, जिसमें जितना नीर वो बदली उतनी देर बरसती है।